ਹਾਂਜੀ ਗੁਰੂ ਕੇ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਾ ਮੈਂ ਤੁਹਾਨੂੰ ਇੱਕ ਦਾਸਾ ਭਾਵ ਹੋ ਕੇ ਇੱਕ ਗੁਰੂ ਦਾ ਨਿਮਾਣਾ ਆਪਦੇ ਆਪ ਨੂੰ ਸਮਝ ਕੇ ਇੱਕ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਲੱਗਿਆ ਵੀ ਇੱਕ ਨਾ ਸ਼ਬਦ ਹੈ ਗੁਰਬਾਣੀ ਦਾ, ਉਹਦਾ ਨਾਮ ਗੁਰੂ ਘਰ ਵਿੱਚ ਸਹੰਸਰਨਾਮਾ ਲਿਖਿਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ। ਕਈਆਂ ਨੂੰ ਤਾਂ ਪਤਾ ਵੀ ਨਹੀਂ ਹੋਣਾ ਵੀ ਸਹੰਸਰਨਾਮਾ ਕੋਈ ਸ਼ਬਦ ਹੈ, ਜਾਪ ਹੈ ਉਹ ਸਹੰਸਰਨਾਮਾ। ਇੱਕ ਵਾਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਮੰਜੀ ਸਾਹਿਬ ਬਿਰਾਜਮਾਨ ਸਨ ਗੁਰੂ ਕੇ ਬਾਗ ਦੇ ਵਿੱਚ, ਤੇ ਉੱਥੇ ਭਾਈ ਗੁਰਦਾਸ ਜੀ, ਭਾਈ ਪੁਰਾਣਾ ਜੀ, ਭਾਈ ਗੁਰਦਾਸ ਜੀ, ਬਾਬਾ ਬੁੱਢਾ ਜੀ ਬੈਠੇ ਸਨ। ਤੇ ਬਾਬਾ ਬੁੱਢਾ ਜੀ ਨੇ ਗੁਰੂ ਅਰਜਨ ਦੇਵ ਨੂੰ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਮੇਰੇ ਮਨ ਵਿੱਚ ਇੱਕ ਇੱਛਾ ਜਾਗੀ ਹੈ ਕਿ ਗੁਰੂ ਘਰ ਦੇ ਵਿੱਚ ਕੋਈ ਐਸੀ ਗੱਲ ਨਾ ਹੋਵੇ ਜਿਹੜੀ ਗੁਰੂ ਘਰ ਵਿੱਚ ਨਾ ਹੋਵੇ, ਹੋਰ ਧਰਮਾਂ 'ਚ ਹੋਵੇ। ਕਿਉਂਕਿ ਗੁਰਸਿੱਖ ਕਦੇ ਨਹੀਂ ਇਹ ਸੁਣਨਾ ਚਾਹੁੰਦਾ ਕਿ ਗੁਰੂ ਘਰ ਵਿੱਚ ਇਹ ਚੀਜ਼ ਹੈਗੀ ਹੈ, ਇਹ ਚੀਜ਼ ਨਹੀਂ, ਫਲਾਣੇ ਧਰਮ ਵਿੱਚ ਹੈ। ਊਣਾ ਗੁਰੂ ਘਰ ਨੂੰ ਊਣਾ ਦੇਖਣਾ, ਘੱਟ ਦੇਖਣਾ ਗੁਰਸਿੱਖ ਨੂੰ ਪਸੰਦ ਨਹੀਂ ਹੁੰਦਾ, ਕਿਉਂਕਿ ਸਤਿਗੁਰ ਨਾਲ ਪਿਆਰ ਗੁਰਸਿੱਖ ਸੰਗਤਾਂ ਨੂੰ ਹੁੰਦਾ ਹੈ। ਗੁਰੂ ਅਰਜਨ ਦੇਵ ਜੀ ਕਹਿਣਗੇ, ਦੱਸੋ ਭਾਈ ਬੁੱਢਾ ਸਾਹਿਬ ਜੀ, ਤੁਸੀਂ ਮਹਾਨ ਹੋ, ਦੱਸੋ ਕੀ ਸ਼ਬਦ ਬਚਨ ਉਚਾਰੋਗੇ? ਬਾਬਾ ਬੁੱਢਾ ਜੀ ਕਹਿਣ ਲੱਗੇ, ਮਹਾਰਾਜ ਜਿਵੇਂ ਨਾ ਸਨਾਤਨ ਧਰਮ ਦੇ ਵਿੱਚ ਵਿਸ਼ਨੂੰ ਪੁਰਾਣ ਦੇ ਵਿੱਚ ਵਿਸ਼ਨੂੰ ਸਹੰਸਰ ਨਾਮਾ ਹੈ, ਵਿਸ਼ਨੂੰ ਦੇ ਨਾਮ ਦਾ ਸਤੋਤਰ ਪੜ੍ਹਿਆ ਜਾਂਦਾ ਹੈ, ਵਡਿਆਈ ਕੀਤੀ ਜਾਂਦੀ 100 ਨਾਮਾਂ ਦੇ ਨਾਲ, ਬ੍ਰਹਮ ਸਤੋਤਰ ਹੈ, ਬ੍ਰਹਮ ਸਹੰਸਰਨਾਮਾ ਹੈ, ਹੋਰ ਕਿੰਨੇ ਸਹੰਸਰਨਾਮੇ ਨੇ ਹੋਰ ਧਰਮਾਂ ਦੇ ਵਿੱਚ। ਤੇ ਗੁਰਬਾਣੀ ਦੇ ਵਿੱਚ ਗੁਰੂ ਨਾਨਕ ਦੇ ਘਰੇ ਆਪ ਦੇ ਘਰ ਵਿੱਚ ਮਹਾਰਾਜ ਕੋਈ ਬਾਣੀ ਇਸ ਤਰ੍ਹਾਂ ਉਚਾਰੋ ਜਿਹੜਾ ਸਾਨੂੰ ਥੋੜ੍ਹਾ ਪੜ੍ਹਨ ਦੇ ਨਾਲ ਹੀ ਬਹੁਤ ਜ਼ਿਆਦਾ ਸਾਨੂੰ ਉਹਦਾ ਫਲ ਮਿਲੇ। ਸੱਚੇ ਪਾਤਸ਼ਾਹ ਮਹਾਰਾਜ ਨੇ ਫਿਰ ਉਹਨਾਂ ਦੀ ਬੇਨਤੀ ਮੰਨ ਕੇ ਨਾ ਇੱਕ ਸਹੰਸਰਨਾਮਾ ਉਚਾਰਿਆ, ਉਹ ਹੈ ਮਾਰੂ ਰਾਗ ਦੇ ਵਿੱਚ, ਮਾਰੂ ਮਹੱਲਾ ਪੰਜਵਾਂ। ਧਿਆਨ ਨਾਲ ਸੁਣੋ ਜੀ, ਤੁਸੀਂ ਕੱਢਣਾ ਵੀ ਹੋਵੇ ਸਰਚ ਕਰਕੇ। ਇਹ 1082 ਅੰਗ ਤੇ ਹੈ, 1082 ਪੰਨੇ ਤੇ। ਮਾਰੂ ਮਹੱਲਾ ਪੰਜਵਾਂ। ਅਚੁੱਤ ਪਾਰਬ੍ਰਹਮ ਪਰਮੇਸ਼ਰ ਅੰਤਰਜਾਮੀ, ਮਧਸੂਦਨ ਦਾਮੋਦਰ ਸੁਆਮੀ, ਰਿਖੀ ਕੇਸ ਗੋਵਰਧਨ ਧਾਰੀ, ਮੁਰਲੀ ਮਨੋਹਰ ਹਰ ਰੰਗਾ। ਸੋ ਇਸ ਤਰ੍ਹਾਂ ਕਰਕੇ ਇਹਦੇ ਵਿੱਚ ਸ਼ਬਦ ਦੇ ਵਿੱਚ ਨਾ ਜਾਣੀ ਕਿ 101 ਨਾਮ ਬਣ ਜਾਂਦੇ ਨੇ, ਲਗਭਗ 101 ਨਾਮ ਅਕਾਲ ਪੁਰਖ ਵਾਹਿਗੁਰੂ ਦੇ। ਜਿਵੇਂ ਸ਼ੇਸ਼ ਨਾਗ ਕਹਿੰਦੇ ਹਰ ਰੋਜ਼ ਨਵਾਂ ਨਾਮ ਉਚਾਰਦਾ ਹੈ, ਤੇ ਇਸ ਤਰ੍ਹਾਂ ਕਹਿੰਦੇ ਇਹਦੇ ਵਿੱਚ ਨਾ ਇਸ ਸ਼ਬਦ ਵਿੱਚ ਅਕਾਲ ਪੁਰਖ ਵਾਹਿਗੁਰੂ ਦੇ 101 ਨਾਮ ਨੇ। 101 ਨਾਮ ਜਿਹੜਾ ਜਪੇਗਾ, ਜਿਵੇਂ ਜਾਪ ਸਾਹਿਬ ਦੇ ਵਿੱਚ ਕਿੰਨੇ ਨਾਮ ਨੇ ਸੱਚੇ ਪਾਤਸ਼ਾਹ ਮਹਾਰਾਜ ਦੇ, ਕਿੰਨਾ ਸਾਨੂੰ ਆਨੰਦ ਆਉਂਦਾ। ਇਸ ਤਰ੍ਹਾਂ ਇਹ ਸਹਸਰਨਾਮਾ ਦੇ ਵਿੱਚ 1082 ਅੰਗ ਤੇ ਗੁਰੂ ਗ੍ਰੰਥ ਸਾਹਿਬ ਦੇ ਇਹ ਸਹਸਰਨਾਮਾ ਹੈ, ਅਕਾਲ ਪੁਰਖ ਦੀ ਵਡਿਆਈ ਹੈ। ਇਹਦੇ ਵਿੱਚ ਖਾਸੀਅਤ ਕੀ ਹੈ? ਇਹਦੇ ਵਿੱਚ ਨਾ ਜਿਹੜਾ ਇਹ ਸਹੰਸਰਨਾਮ ਹੈ, ਇਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਨਾਮ ਨੇ, ਅਲੱਗ-ਅਲੱਗ ਭਾਗਾਂ ਵਿੱਚ ਨੇ। ਕਿਵੇਂ ਪਹਿਲੀ ਵਾਰ ਤਾਂ ਹੈ ਨਾ ਪੰਜ ਪ੍ਰਕਾਰ ਦੇ ਨਾਮ ਨੇ, ਜਿਵੇਂ ਸੱਚੇ ਪਾਤਸ਼ਾਹ ਮਹਾਰਾਜ ਜਾਤੀ ਨਾਮ ਹੈ, ਜਿਵੇਂ ਰਘੂਵੰਸ਼ੀ ਰਾਮਚੰਦਰ ਜੀ ਹੋਏ ਨੇ, ਉਹਨਾਂ ਨੂੰ ਜਾਣੀ ਕਿ ਆਧਾਰ ਬਣਾ ਕੇ ਲਿਖਿਆ। ਜਿਵੇਂ ਆਪਾਂ ਕਿਸੇ ਨੂੰ ਕਹਿ ਦਿੰਦੇ ਹਾਂ ਵੀ ਤੂੰ ਬੰਦਾ ਬਹੁਤ ਵਧੀਆ, ਸ਼ੇਰ ਵਰਗਾ ਬੰਦਾ ਹੈ, ਜਾਣੀ ਕਿ ਸ਼ੇਰ ਦੀ ਉਪਾਧੀ ਦਿੱਤੀ ਗਈ। ਕਿਤੇ ਮਹਾਰਾਜ ਨੇ ਰਾਮਚੰਦਰ ਅਕਾਲ ਪੁਰਖ ਨੂੰ ਰਾਮਚੰਦਰ ਵਰਗਾ ਵੀ ਕਿਹਾ। ਕਹਿਣ ਦਾ ਭਾਵ ਜਿਸ ਤਰ੍ਹਾਂ ਦੀ ਨਾ ਲੋਕਾਂ 'ਚ ਵਡਿਆਈ ਮਹਿਮਾ ਹੋਵੇ, ਉਹਦੀ ਤੁਲਨਾ ਕਰਨ ਵਾਸਤੇ ਉਹਨੂੰ ਆਧਾਰ ਬਣਾਇਆ ਜਾਂਦਾ ਹੈ। ਜੇ ਬੰਦਾ ਸ਼ੇਰ ਤਾਂ ਨਹੀਂ ਹੁੰਦਾ, ਪਰ ਆਪਾਂ ਕਹਿੰਦੇ ਬੰਦਾ ਸ਼ੇਰ, ਤੂੰ ਤਾਂ ਸ਼ੇਰ ਹੈ, ਸ਼ੇਰ, ਜਾਣੀ ਕਿ ਬੰਦਾ ਸ਼ੇਰ ਨਾਲੋਂ ਵਧੀਆ ਹੀ ਹੁੰਦਾ, ਪਰ ਤਾਕਤ ਤੌਰ ਤੇ ਉਹਦੀ ਤੁਲਨਾ ਕੀਤੀ ਜਾਂਦੀ ਹੈ ਇੱਕ ਸਮਝ ਦੇਣ ਵਾਸਤੇ, ਸਮਝਾਉਣ ਵਾਸਤੇ। ਜਾਤੀ ਨਾਮ ਹੈ ਜਿਵੇਂ ਕਿ ਰਘੂਵੰਸ਼ ਰਾਮਚੰਦਰ ਜੀ ਤੇ ਕ੍ਰਿਸ਼ਨ ਨੂੰ ਰਜਾਤ ਦੇ ਨਾਲ, ਇਸ ਤਰ੍ਹਾਂ ਪੰਜ ਪ੍ਰਕਾਰ ਦਾ ਇਹ ਜਾਤੀ ਨਾਮ ਦੇ ਨਾਲ ਉਹਦੇ ਵਿੱਚ ਆਵੇਗਾ ਨਾਮ। ਤੇ ਦੂਜੀ ਗੱਲ ਰੰਗ ਨਾਮ, ਜਿਵੇਂ ਮਹਾਰਾਜ ਕਾਲੇ ਰਾਮ ਦੇ ਸ਼ਾਮ ਸੁੰਦਰ ਕਹਿੰਦੇ ਨੇ। ਤੇ ਕਿਰਿਆ ਕਰਕੇ ਜਿਵੇਂ ਸੱਚੇ ਪਾਤਸ਼ਾਹ ਨੇ ਕੋਈ ਕਿਰਿਆ ਕੀਤੀ, ਜਿਵੇਂ ਕਿਸੇ ਨੂੰ ਮਾਰਿਆ, ਕਿਸੇ ਨੂੰ ਜਿਉਂਦਾ ਕੀਤਾ, ਜਿਵੇਂ ਇੱਕ ਕੁਬਜਾ ਹੁੰਦੀ ਸੀ ਕੁੜੀ, ਲੜਕੀ ਗੁੱਡੀਆ, ਉਹਨੂੰ ਕ੍ਰਿਸ਼ਨ ਭਗਵਾਨ ਨੇ ਅੰਗੂਠੇ ਨਾਲ ਉੱਤੇ ਚੱਕਿਆ ਦਾ ਕੁੱਬੀ ਨੂੰ, ਤਾਂ ਉਹਦੇ ਕੁੱਬ ਕੱਢਤਾ। ਉਸ ਤਰ੍ਹਾਂ ਜਾਣੀ ਕਿ ਹਰ ਇੱਕ ਜਿਹੜੀ ਕੋਈ ਕਰਮ ਕਰਦੇ ਨੇ ਉਸ ਸੰਤ ਮਹਾਂਪੁਰਸ਼ ਜਾਂ ਅਕਾਲ ਪੁਰਖ, ਉਹਦੇ ਨਾਮ ਨਾਲ ਉਹਨੂੰ ਜਾਣਿਆ ਜਾਂਦਾ ਹੈ। ਜਿਵੇਂ ਭਵ ਜਨਮ ਮਰਨ ਦੇ ਖੰਡਨ ਨੂੰ ਭਵ ਖੰਡਣਾ ਕਿਹਾ ਜਾਂਦਾ ਹੈ, ਪਤਿਤ ਉਧਾਰਨ ਪਾਪੀਆਂ ਨੂੰ ਤਾਰਨ ਵਾਲਾ ਹੈ। ਇਸ ਤਰ੍ਹਾਂ ਇਹ ਕਿਰਤਮ ਨਾਮ ਨੇ, ਪਰ ਅਸਲੀ ਨਾਮ ਮਹਾਰਾਜ ਪਿੱਛੇ ਜਾ ਕੇ ਕਹਿੰਦੇ ਨੇ ਕੀਰਤਨ ਨਾਮ ਜਪੇ ਤੇਰਾ ਜਿਹਵਾ, ਸਤਨਾਮ ਤੇਰਾ ਪਰਾ ਪੂਰਬਲਾ। ਮਹਾਰਾਜ ਉਹ ਤਾਂ ਤੇਰਾ ਸਤਨਾਮ ਹੈ, ਤੂੰ ਸਦਾ ਆਦਿ ਸੱਚ ਜੁਗਾਦਿ ਸੱਚ ਹੈ। ਜਦੋਂ ਸ੍ਰਿਸ਼ਟੀ ਨਹੀਂ ਸੀ ਉਦੋਂ ਵੀ ਸੱਚੇ ਪਾਤਸ਼ਾਹ ਮਹਾਰਾਜ ਤੂੰ ਸੱਚ ਸੀ, ਬਾਅਦ ਵਿੱਚ ਸੱਤ ਰਹੇਗਾ, ਪਰਲੋ ਆਉਣ ਤੋਂ ਬਾਅਦ ਵੀ ਤੂੰ ਸੱਤ ਤੋਂ। ਸੋ ਇਸ ਤਰ੍ਹਾਂ ਕਰਕੇ ਇਹ ਜਿਹੜਾ ਸਹੰਸਰਨਾਮ ਹੈ ਸੰਗਤ ਜੀ, ਤੁਸੀਂ ਵਿਧੀ ਨਾਲ ਜੇ ਤਾਂ ਦੋ ਮਾਲਾ ਫੇਰ ਲਿਆ ਕਰੋਗੇ ਰੋਜ਼, ਫਿਰ ਤਾਂ ਬਹੁਤ ਵੱਡੀ ਗੱਲ ਹੈ। ਨਹੀਂ ਪੁਰਾਣੇ ਪੁਰਾਤਨ ਗੁਰਸਿੱਖ ਨੇ ਜਿਹੜੇ, ਉਹ ਇਹਨੂੰ ਬਹੁਤ ਪੜ੍ਹਿਆ ਕਰਦੇ ਸੀਗੇ, ਇਸ਼ਨਾਨ ਕਰਕੇ ਪੜ੍ਹਿਆ ਕਰਦੇ ਸੀਗੇ। ਪਰ ਜੇ ਤੁਸੀਂ ਨਾ ਇੱਕ ਮਾਲਾ ਵੀ ਰੋਜ਼ ਪੜ੍ਹ ਲਿਆ ਕਰੋਗੇ ਤੁਸੀਂ, ਇਹਦਾ 101 ਨਾਮ ਹੈ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੇ ਵਿੱਚ ਅਕਾਲ ਪੁਰਖ ਦਾ ਇੱਕ ਸ਼ਬਦ ਦੇ ਵਿੱਚ, ਤੇ 87 ਕੁ ਨਾਮ ਬਣਦੇ ਨੇ ਇਹਦੇ ਵਿੱਚ ਅਕਾਲ ਪੁਰਖ ਦੇ, ਪਰ ਕੁੱਲ ਜੋੜ ਕੇ 101 ਬਣ ਜਾਂਦੇ ਨੇ। ਤੇ ਵਿੱਚੇ ਨਿਰਗੁਣ ਸਰਗੁਣ ਸਾਰੇ ਅਕਾਲ ਮੂਰਤ ਮੂਲ ਮੰਤਰ ਦੀ ਵੀ ਇਹਦੇ ਵਿੱਚ ਹੈਗੀ ਮਹਿਮਾ ਵਿੱਚ ਹੀ ਆ ਜਾਂਦੀ ਹੈ ਸਹੰਸਰਨਾਮਾ। ਇਸ ਕਰਕੇ ਜਿਹੜਾ ਬੰਦਾ ਹਰ ਰੋਜ਼ ਇਹਦੀ ਇੱਕ ਮਾਲਾ ਫੇਰਦਾ, ਉਹਦੇ ਘਰੇ ਅਨਾਜ ਦੀ ਕਦੇ ਵੀ ਕਮੀ ਨਹੀਂ ਆਵੇਗੀ। ਅਨਾਜ ਇੰਨਾ ਹੋ ਜਾਊਗਾ ਨਾ, ਅੰਨ ਨਾਲ ਤੁਸੀਂ ਕੁਛ ਵੀ ਖਰੀਦ ਲਓ, ਅੰਨ ਬਰਕਤ ਹੋ ਜਾਂਦੀ ਹੈ, ਧਨ ਦੌਲਤ ਵੀ ਹੁੰਦਾ ਹੈ। ਜਾਣੀ ਕਿ ਜਿੰਨੇ ਵੀ ਰੂਪ ਹੋਏ ਨੇ ਸਾਰੇ ਰੂਪ ਮਹਾਰਾਜ ਦਾ ਜਦੋਂ ਆਪਾਂ ਸ਼ਬਦ ਜਪਾਂਗੇ, ਸਾਰੇ ਰੂਪਾਂ ਦੇ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਖੁਸ਼ੀ ਦਿੰਦੇ ਨੇ। ਇਹਦਾ ਬਹੁਤ ਜਾਪ ਕਰਿਆ ਕਰੋ, ਅਜਮਾ ਕੇ ਦੇਖੋ ਤੁਸੀਂ ਇਹਨੂੰ, ਬਹੁਤ ਹੀ ਕਮਾਈ ਕਿਰਪਾ ਵਾਲਾ, ਬਹੁਤ ਹੀ ਕਲਾ ਵਾਲਾ ਸ਼ਬਦ ਹੈ ਸਹੰਸਰਨਾਮਾ।
1082 ਅੰਗ ਤੇ ਹੈ। ਸ਼ੁਰੂ ਹੁੰਦਾ ਮਾਰੂ ਮਹੱਲਾ ਪੰਜਵਾਂ, ਅਚੁੱਤ ਪਾਰ ਬ੍ਰਹਮ ਪਰਮੇਸ਼ਰ ਅੰਤਰਜਾਮੀ ਮਧਸੂਦਨ ਦਾਮੋਦਰ ਸੁਆਮੀ ਰੀਖ ਕੇਸ ਗੋਵਰਧਨ ਧਾਰੀ ਮੁਰਲੀ ਮਨੋਹਰ ਹਰ ਰੰਗਾ। ਇਸ ਤਰ੍ਹਾਂ ਕਰਕੇ ਇਹ ਜਪੋ ਤੁਸੀਂ, ਬਹੁਤ ਹੀ ਕਲਾ ਵਾਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।